ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਆ ਟੌਪ ਨਗੀਨਾ, ਤਾਜੀ ਸੂਈ ਆ। ਇੱਕ ਬਾਈ ਕੋਲੇ ਗੱਬਣ ਵੱਛੀ ਆ, ਟੌਪ ਬਰੀਡ ਆ, ਫੁੱਲ ਕੱਦ ਕਾਠ ਵਾਲੀ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਪੂਰੇ ਵਧੀਆ ਜੀ, ਮਾਲਕ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਭਦੌੜ ਵੀ ਨੇੜੇ ਆ, ਨਿਹਾਲ ਸਿੰਘ ਵਾਲਾ ਵੀ ਨੇੜੇ ਜੀ, ਇੱਧਰ ਹਿੰਮਤਪੁਰਾ ਵੀ ਨੇੜੇ।
ਮੋਬਾਈਲ ਨੰਬਰ ਬੋਲ।
ਨੱਬੇ ਪੰਜ ਸੌ ਪੈਂਹਠ ਜੀ, ਅਠਾਨਵੇਂ ਤਿੰਨ ਸੌ ਚੌਂਹਠ ਜੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇਖਦੇ ਆ ਜਰਸੀ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਹਾਂਜੀ, ਦੂ- ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਰਾਤ ਨੂੰ ਸੂਈ ਹੈ ਜੀ।
ਪਰਸੋਂ ਰਾਤ ਨੂੰ। ਬੱਚਾ ਕੀ ਦੇਤਾ ਇਹਨੇ?
ਹਾਂਜੀ, ਬੱਸਾ ਦੇਤਾ ਜੀ।
ਬੱਚਾ ਦੇਤਾ। ਬੱਚਾ ਦਿਖਾਣੇ ਵੀ ਨੇੜੇ ਤੋਂ। ਬੱਚਾ ਦੇਤਾ ਕਰਮ ਵਾਲੀ ਨੇ, ਸੂਈ ਸਵਾਈ ਆ।
ਠੰਡੀ ਠੁੰਡੀ ਬਹੁਤ ਹੈ, ਲਓ ਜੀ।
ਹੂੰ, ਲਓ ਬੱਚਾ ਬੈਠਾ, ਬੱਚਾ ਨਾੜੂਆ ਨਾਲ ਆ ਨਾ?
ਲਓ ਜੀ। ਹਾਂਜੀ ਹਾਂ, ਪਰਸੋਂ ਹੀ ਸੂਈ ਹੈ ਜੀ ਬਿਲਕੁਲ।
ਪਰਸੋਂ ਹੀ ਸੂਈ ਆ। ਠੀਕ ਆ। ਕਿੰਨਾ ਬੋਲਾ ਫਿਰ?
ਇਹਦੇ ਬਾਰਾਂ ਤੇਰਾਂ ਕਿਲੋ ਬੋਲਾ ਹੋ ਜੀ।
ਬਾਰਾਂ ਤੇਰਾਂ ਕਿਲੋ। ਠੀਕ ਠੀਕ ਆ।
ਹਾਂਜੀ, ਤੇਰਾਂ ਕਿਲੋ ਬੋਲਾ ਹੋ ਜੀ ਹੁਣ।
ਆਰਡਰ ਕਮਾਲ ਦਾ ਬਾਈ। ਤੇ ਪਹਿਲਾਂ ਚੜਾਈ ਚੜਾਈ ਦੇਖੋ ਬੈੜ ਦੀ, ਫੁੱਲ ਚੌੜੀ ਆ ਪਿੱਛੇ ਤੋਂ, ਉੱਤੋਂ ਪੱਧਰ ਆ, ਸਮੀ ਪਲੀ ਫੁੱਲ ਆ, ਠੰਡੀ ਸੀਲ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂਜੀ, ਠੰਡੀ ਸੀਲ ਵਾਲੀ ਹੈ ਜੀ, ਇੰਨੀ ਕਦੋਂ ਨਹੀਂ ਹੈ, ਲਓ ਜੀ ਜਿਵੇਂ ਮਰਜੀ। ਕੁਛ ਨਹੀਂ ਕਹਿਣਾ ਜੀ ਕੁਛ ਪੈਰ।
ਚਵਾਈ ਚੁਈ ਓਕੇ ਆ।
ਮੈਂ ਕਹਿੰਦਾ ਬੰਬ ਆਈ ਚਵਾਈ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਚੱਕ ਬਾਈ, ਬਾਂਬਾ ਬਾਈ ਕਹਿੰਦਾ ਚਵਾਈ ਤੇ ਆਰਡਰ ਦੇਖੋ, ਆਰਡਰ ਕਮਾਲ ਦਾ।
ਕਹੋ ਧਾਰਾ ਮਾਰ ਦਿੰਦੇ ਹਾਂ, ਬੱਚਾ ਛੱਡਣਾ ਛੱਡ ਲਓ ਉਹਨੇ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਲੈ ਪਾਣੀ ਲਿਆ, ਧਾਰਾ ਮਾਰ ਦਈ ਜੀ ਪਹਿਲਾਂ ਹੀ।
ਮਾਰ ਦੋ, ਕੋਈ ਚੱਕਰ ਨਹੀਂ। ਧਾਰਾਂ ਦੇਖੋ ਲੈ, ਚਵਾਈ ਬੜੀ ਚੰਗੀ ਆ ਨਾ, ਚੋਣ ਬੜਾ ਚੰਗਾ ਲੱਗਿਆ ਬਾਈ ਬੈੜ ਨੂੰ ਲੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਹੁਤ ਚੰਗੀ ਚਵਾਈ ਹੈ ਜੀ ਗਾਂ ਦੀ। ਪਾਣੀ ਲਿਆ ਪੁੱਤ।
ਹੱਥੀ ਚੋਲਾ, ਮਸ਼ੀਨ ਨਾਲ ਚੋਲਾ, ਕੋਈ ਚੱਕਰ ਹੀ ਨਹੀਂ।
ਹਾਂਜੀ, ਜਿਵੇਂ ਮਰਜੀ ਚੋਲੋ ਜੀ ਜਿਵੇਂ।
ਚੋਣ ਬੜਾ ਚੰਗਾ ਲੈ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਦੁੱਧ ਤੁਰ ਪਿਆ ਬਾਈ, ਗਲਾਸ ਦੁੱਧ ਦਾ ਕੱਢ ਕੇ ਮਾਰਿਆ ਕਰਮ ਵਾਲੀ ਨੇ, ਕਿਆ ਬਾਤ ਹੈ। ਚਵਾਈ ਚੋਈ ਨੰਬਰ ਇੱਕ, ਆਰਡਰ ਕਮਾਲ, ਥਣ ਬਹੁਤ ਚੰਗਾ ਲੈ, ਆਰਡਰ ਦੇਖੋ ਬਾਈ, ਕਿਆ ਬਾਤ।
ਹਾਂਜੀ, ਮੂੰਹ ਬਹੁਤ ਸੋਹਣਾ ਜੀ ਜਿੰਨਾ। ਪਲੂਣ ਬੱਸੀ ਦਾ ਅਠਾਰਾਂ ਕਿਲੋ ਦੁੱਧ ਦਿੱਤਾ ਵਾ ਜੀ ਬਿਲਕੁਲ।
ਹੂੰ, ਫੇਸ ਦੇਖੋ ਬਾਈ, ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ ਫੇਸ ਦੇਖ ਕੇ ਤਾਂ ਬਾਈ। ਬੋਦੀ ਬਾਦੀ ਪੂਰੀ ਚੰਗੀ ਆ, ਸਮੀ ਭਲੀ, ਰਾਜੀ ਰੂਜੀ ਫੁੱਲ, ਤੋਰਾ ਤਾਰਾ ਕਮਾਲ ਆ ਬਾਈ।
ਆ ਜਾਓ ਉਰੇ ਆ ਜਾਓ ਡਾਕਟਰ।
ਚਵਾਈ ਬਹੁਤ ਚੰਗੀ ਆ, ਠੰਡੀ ਬਹੁਤ ਆ ਗਈ, ਸੂਈ ਸਵਾਈ ਆ ਬੈਠ। ਰਾਜੀ ਰੂਜੀ ਦਾ ਤਾਂ ਕੋਈ ਅੰਤ ਹੀ ਨਹੀਂ। ਫੇਸ ਦੇਖੋ ਬਾਈ, ਮੂੰਹੋਂ ਛੇ ਦੰਦ ਆ ਗਈ।
ਛੇ ਦੰਦ ਆ ਜੀ ਮੂੰਹ।
ਠੀਕ ਆ, ਇੱਥੇ ਰੋਕ ਬਾਈ, ਇਹਦੀ ਬਰੀਡ ਦਿਖਾਈ ਹੈ ਨਾ ਬੈਠ ਦੀ, ਫੇਸ ਦੇਖੋ, ਟੋਆ ਟੋਆ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਪੂਰੀ ਚੰਗੀ ਆ, ਛੋਟਾ ਛੋਟਾ ਕੰਨ ਕਰਮ ਵਾਲੀ ਦਾ, ਕਿਆ ਬਾਤ, ਬਿਊਟੀ ਬਹੁਤ ਚੰਗੀ ਹੈ।
ਦਿਖਾਓ ਜੀ ਫੇਸ। ਬਾਲੀ ਚੰਗੀ। ਲਓ ਜੀ। ਹਾਂ ਜੀ, ਪੂਰੀ ਟੌਪ ਹੈ ਜੀ।
ਹੂੰ, ਟੌਪ ਆ।
ਬੜੇ ਸ਼ੌਂਕ ਨਾਲ ਰੱਖੀ ਵੀ ਸੀ ਬੰਦੇ ਦੀ ਭਾਈ ਪੁੱਤਾਂ ਨੂੰ।
ਠੀਕ ਆ।
ਹਾਂ, ਫੇਸ ਫੂਸ ਹਾਂਜੀ ਪੂਰਾ।
ਹੂੰ, ਤੇ ਰਾਜੀ ਕੱਦ ਵੱਡ ਫੁੱਲ, ਚਵਾਈ ਚ ਨੰਬਰ ਚੋਇਆ ਵਾ।
ਅਠਾਰਾਂ ਕਿਲੋ ਕਹਿੰਦੇ ਪਲੂਣ ਥੱਲੇ ਸਾਡਾ ਚੋਇਆ ਵਾ।
ਠੀਕ ਆ ਬਾਈ, ਆ ਸੀਮਨ ਵੀ ਚੰਗੇ ਵੀ ਹੋ ਗਿਆ ਨਾ।
ਹਾਂ ਜੀ ਹਾਂ,
ਠੀਕ ਆ।
ਕੀ ਮੁੱਲ ਹੈ ਜਾਇਜ਼?
ਮੁੱਲ ਫੋਨ ਤੇ ਹੀ ਕਰ ਦਾਂਗੇ ਜੀ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਕਰਾਂਗੇ ਬਾਈ ਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ।
ਫਿਰ ਕਈ ਬੰਦੇ ਇਤਰਾਜ਼ ਜਾ ਕਰਨ ਲੱਗ
ਮੁੱਲ ਆ ਜਮਾਂ ਜਾਇਜ਼ ਕਰਾਂਗੇ ਬਾਈ ਕਹਿੰਦਾ। ਹੂੰ, ਸਹੀ ਗੱਲ।
ਠੰਡੀ ਠੁੰਡੀ ਦਾ ਇੱਧਰ ਦੀ ਬਹਿ ਜਾਓ, ਐ ਨਹੀਂ ਵੀ ਪੈਰ ਹਿਲਾਉਣਾ।
ਲੈ ਕਹਿੰਦੀ ਕੁਛ ਨਹੀਂ ਹਨਾ, ਇਹ ਨਹੀਂ ਹੈਗਾ ਵੀ ਕੋਈ ਲੱਤ ਛੱਡ ਕਰ ਜੂ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲਓ ਜੀ, ਹਰ ਪੁੱਤ
ਲੈ ਬਾਈ ਇੱਕ ਤੋਹਫਾ ਹੀ ਆ ਹਨਾ।
ਬਹੁਤ ਜ਼ਿਆਦਾ ਚੰਗੀ ਆ। ਲੈ ਮੂੰਹ ਫੇਰ ਦੇਖ ਲੈ ਫੇਸ ਵੀਰੇ ਯਾਰ, ਇਹ ਜੇ ਪੰਜਾਬ ਵਾਲੀ ਇੱਧਰ ਲੈ, ਚਾਰ ਚਾਰ ਉਂਗਲਾਂ ਦਾ ਕੰਨ।
ਹੂੰ, ਕਿਆ ਬਾਤ, ਬਿਊਟੀ ਦੇਖ ਤੂੰ ਬੈੜ, ਚਾਰ ਚਾਰ ਉਂਗਲਾਂ ਦਾ ਕੰਨ, ਬੋਦੀ ਬਾਦੀ ਟੋਆ ਟੋਆ ਫੁੱਲ ਚੰਗਾ ਬਈ, ਤੇ ਬੱਚੇ ਬਹੁਤ ਚੰਗੇ ਪਾਊਗੀ।
ਹਾਂਜੀ,
ਅੱਗੇ ਵੀਰੇ ਬੈੜ ਕਿੰਨੇ ਕਿੰਨੇ ਟਾਈਮ ਦੀ ਗੱਭਣ ਹੈ?
ਆ ਬੈੜਾ ਜੀ, ਇਹਨੂੰ ਛੇਵਾਂ ਮਹੀਨਾ ਲੱਗਿਆ ਵਾ ਜੀ।
ਚੈੱਕ ਪਾਸ?
ਹਾਂਜੀ, ਚੈੱਕ ਪਾਸ ਅਗਲਾ ਆਪਦੀ ਕਰਾ ਕੇ ਲੈ ਕੇ ਜੀ, ਆਪਾਂ ਕਰਕੇ ਲੈ ਕੇ ਆਏ।
ਓਕੇ ਬਾਈ, ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ ਚੌਵੀ ਪੱਚੀ ਕਿਲੋ ਦੁੱਧ ਸੀ ਦੂਜੇ ਸੂਏ।
ਠੀਕ ਆ, ਕੱਦ ਫੁੱਲ ਆ ਯਾਰ ਹਨਾ।
ਕੱਦ ਬਹੁਤ ਆ, ਠੰਡੀ ਠੁੰਡੀ ਬਹੁਤ ਆ ਬੱਸੀ ਦਾ। ਥਣ ਥੂਣ ਕੋਈ ਐ ਤਾਂ ਹੈ ਹੀ ਨਹੀਂ ਯਾਰ।
ਹੂੰ, ਕਿਆ ਬਾਤ ਹੈ। ਲੈ ਆਰਡਰ ਦੇਖੋ, ਆਰਡਰ ਦੀ ਤਿਆਰੀ ਦੇਖੋ ਤੁਸੀਂ, ਢਿੱਲਾਂ ਦੇਖੋ, ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਲੈ ਹੁਣ ਦੇਖੋ, ਲਓ ਜਿਵੇਂ ਮਰਜੀ ਜਾਂ ਠੰਡੀ ਠੁੰਡੀ ਬੱਸੀ, ਬਾਹਲੀ ਪਿਆਰੀ ਬੱਸੀ।
ਲੈ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ
ਫੁੱਲ ਕੱਦ, ਸਮੀ ਪਲੀ, ਰਾਜੀ ਰੂਜੀ ਫੁੱਲ ਬਈ।
ਹਾਈਟ ਦੇਖੋ, ਚਾਰ ਦੰਦ ਦਾ ਮੂੰਹੋਂ ਵੀਰੇ ਇਹ ਜੇ
ਲੈ ਹਾਈਟ ਫੁੱਲ, ਮੂੰਹੋਂ ਚਾਰ ਦੰਦ ਆ ਹਜੇ। ਲੈ ਕਰਮ ਵਾਲੀ, ਕੱਦ ਫੁੱਲ ਆ ਯਾਰ, ਸਮੀ ਪਲੀ ਫੁੱਲ ਆ, ਜਾਨ ਵਾਲੀ ਬੱਚੀ ਆ।
ਸਾਂਭੀ ਬਹੁਤ ਪਿਆਰ ਨਾਲ ਆ ਬੰਦਾ।
ਹੂੰ, ਚੰਗੀ ਫੀਡ ਫੂਡ ਪਾ ਕੇ ਸਾਂਭੀ ਵੀ ਆ ਬਈ, ਐ ਨਹੀਂ ਹੈਗੀ ਕੋਈ ਲੱਸੀ ਲਾਵੀਂ। ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਪ੍ਰਿੰਟ ਬਹੁਤ ਚੰਗਾ, ਗੱਬਣਾ, ਚੈੱਕ ਪਾਸ, ਝੋਲੀ ਚੰਗੀ ਆ, ਥਣ ਚੰਗਾ, ਤੋਰਾ ਤਾਰਾ ਚੰਗਾ ਬਈ ਕਰਮ ਵਾਲੀ ਦਾ। ਕਿਆ ਬਾਤ ਆ। ਮੁੱਲ ਕੀ ਇਹਦਾ ਜਾਇਜ਼?
ਫੋਨ ਤੇ ਹੀ ਕਰਾਂਗੇ ਵੀਰੇ ਮੁੱਲ ਅੱਜ ਦੋਨਾਂ ਦੇ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਮੁੱਲ ਕਰਾਂਗੇ।
ਠੀਕ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਸਮੀ ਪਲੀ ਫੁੱਲ ਆ ਯਾਰ ਹਨਾ।
ਲੈ ਮੂੰਹ ਫੇਸ ਦੇ ਬਸ, ਆ ਜਾ ਪੁੱਤ। ਲੈ ਦੇਖੋ ਮੂੰਹ, ਠੰਡੀ ਯਾਰ ਬਾਹਲੀ ਹੈ,
ਕਿਆ ਬਾਤ ਆ, ਠੰਡੀ ਠੁੰਡੀ ਲੈ ਜਿਵੇਂ ਮਰਜ਼ੀ।
ਜਿਵੇਂ ਮਰਜੀ ਇੱਥੇ ਬੈਠੀ ਜਾਵੇ, ਇਹ ਤਾਂ ਹੈ ਹੀ ਨਹੀਂ ਯਾਰ।
ਹੂੰ, ਵੀ ਹਿੱਲ ਜਿਓ ਹਨਾ।
ਬਾਹਲੀ ਪਿਆਰ ਵਾਲੀ ਬੱਸੀ ਆ। ਆ ਜਾ ਪੁੱਤ, ਲੈ ਦੇਖੋ, ਆ ਜਾ ਪੁੱਤ,
ਸਹੀ। ਹੂੰ, ਨਾਗ ਭਰਾ ਕੋਲੇ ਦੋ ਸੀ, ਦੋਨੇ ਬਈ ਨਗੀਨੇ ਆ, ਟੌਪ ਆ, ਡਾਇਮੰਡ ਡਾਇਮੰਡ ਪੀਸ ਆ ਦੋਨੇ ਬਈ, ਦੋਨੇ ਡਾਇਮੰਡ ਪੀਸ ਆ, ਦੋਨੇ ਠੰਡੇ ਸੀਲ ਆ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਆ ਜਾ ਪੁੱਤ, ਚੱਕ ਪੈਰ, ਪੈਰ ਚੱਕ ਲਾ।
ਤੇ ਆਰਡਰ ਦੀ ਜਿਹੜੀ ਇਹਦੀ ਤਿਆਰੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹਜੇ ਟਾਈਮ ਬਈ ਦੇਖੋ ਪਿਆ ਗਾ, ਛੇਵਾਂ ਮਹੀਨਾ ਲੱਗ ਗਿਆ, ਛੇਵਾਂ ਲੱਗ ਗਿਆ ਤੇ ਮਹੀਨੇ ਬਈ ਤਿੰਨ ਪਏ ਆ ਹਨਾ ਮੰਨ ਕੇ ਚੱਲੋ।
ਹਾਂ, ਛੇਵਾਂ ਲੱਗ ਗਿਆ ਜੀ। ਹਾਂਜੀ ਹਾਂਜੀ, ਤਿੰਨ ਮਹੀਨੇ ਦਿੰਦੇ ਚਾਰ।
ਤੇ ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਹੁਣ ਤੋਂ ਤਿਆਰੀ ਹੈ।
ਹਟ ਪੁੱਤ।
ਤੇ ਜਰਸੀ ਵੀ ਦੇਖੋ ਬਈ ਟੌਪ ਨਗੀਨਾ, ਦੋਨੇ ਬਈ ਟੌਪ ਦੀਆਂ ਨੇ। ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।